ਬਾਹਲੇ ਤੜਫੀ ਜਾਂਦਾ ਆ, ਤਾਂ ਆਪ ਤੜਫੀ ਜਾਂਦਾ।
ਮੱਖ ਖਾਨਾ ਨਾ ਜ਼ਿਆਦੇ ਹੈਗਾ।
ਮਖਿਆਲ ਤਾਂ ਨਹੀਂ ਕਿਤੇ ਉੱਡ ਗਿਆ ਜਿਹੜਾ ਉਹੀ ਲੜਦਾ, ਇਹਦਾ ਤੜਫਾਇਆ ਪਿਆ।
ਨਹੀਂ ਨਹੀਂ, ਮੱਖੀਆਂ ਹੀ ਨੇ ਮੱਖੀਆਂ। ਤੇ ਮੈਂ ਉੱਧਰ ਬਣਾਉਂਦੀ ਸੀ ਅੰਦਰ ਦਵਾਈ ਜੀ। ਹਾਂ, ਬਣਾਉਣੀ ਆ, ਜਦੋਂ ਦਿਖਾਵਾਂ ਤੁਹਾਨੂੰ ਮੈਂ। ਉਹ ਸੜਕ ਦੀ ਮੈਂ ਬਾਹਲੀ ਜ਼ਿਆਦਾ ਹੋਈ ਪਈ ਆ ਮੱਖੀ, ਹੈ ਹੀ ਜ਼ਿਆਦਾ, ਕਰੇ ਕੀ ਕੋਈ। ਆਪ ਤਾਂ ਹੁਣ ਅੰਦਰ ਵੜ ਕੇ ਬਹਿ ਜਾਈਦਾ ਵਾ। ਆਹ ਹੈ ਪੱਖੇ ਥੱਲੇ ਬੈਠ ਜਾਈਦਾ। ਆਹ ਦੇਖੋ, ਆਹ ਬਣਾਇਆ ਮੈਂ।
ਇਹ ਕੀ ਕਰਿਆ?
ਆਹ ਦੂਜਾ ਆਹ ਸਾਬਣ।
ਆਹ ਸਾਬਣ?
ਆਹ ਸਾਬਣ ਆ, ਮੈਂ ਰਾਤ ਵੀਡੀਓ ਦੇਖੀ ਸੀ।
ਹਾਂ।
ਇਹਨੂੰ ਮੈਂ ਕੱਦੂਕਸ ਕਰਕੇ ਲੱਗਿਆ ਤੇ ਘੋਲ ਕੇ ਹਟੀ ਆ।
ਕਿੰਨਾ ਕੁ ਕਰਿਆ ਕੱਦੂਕਸ?
ਇਹ ਥੋੜਾ ਇੰਨਾ ਕੁ ਸਾਬਣ।
ਅੱਛਾ, ਥੋੜਾ ਜਿਹਾ।
ਹਾਂ ਹਾਂ, ਉਹਨਾਂ ਉਹਨੂੰ ਕੱਦੂਕਸ ਕਰਕੇ ਇਹ 'ਚ ਘੋਲ ਕੇ ਰੱਖਿਆ ਬਸ। ਹੁਣ ਮੈਂ ਫਰਨੈਲ ਪਾਉ ਦੋ ਕੁ ਢੱਕਣ। ਉਹ ਪਿਆ, ਮੈਂ ਫਰਨੈਲ ਲਿਆਵਾਂ ਚੱਕ ਕੇ।
ਪਤਾ ਤਜਰਬੇ ਦਾ।
ਨਹੀਂ ਨਹੀਂ, ਵੀਡੀਓ ਦੇਖੀ ਸੀ ਮੈਂ ਵੀ ਰਾਤ, ਆਹੀ ਕੁਛ ਦੱਸਦੇ ਸੀ।
ਕੀ ਦੱਸਿਆ?
ਵੀ ਫਰਨੈਲ ਤੇ ਆਹ ਸਾਬਣ ਵੀ ਇਹਨੂੰ ਉਹ ਕਰ ਲਓ, ਕੱਦੂਕਸ ਕਰਕੇ ਸਮਾਰ ਕੇ ਚੰਗੀ ਤਰ੍ਹਾਂ।
ਥੋੜੀ ਪਾਈ ਹੈ, ਖੁਸ਼ਕ ਹੁੰਦੀ ਆ ਫਰਨੈਲ।
ਨਹੀਂ ਪਾਉ ਮੈਂ ਦੋ ਹੀ ਢੱਕਣ ਪਾਉ, ਬਾਹਲੇ ਨਹੀਂ ਪਾਉਂਦੀ, ਥੋੜਾ ਨਹੀਂ, ਜ਼ਿਆਦਾ ਨਹੀਂ ਫਿਰ।
ਇਹਦੀ ਸਮੈਲ ਬਾਹਲੀ ਹੁੰਦੀ।
ਬਾਹਲੀ ਤੇਜ਼ ਆਉਂਦੀ ਤਾਂ ਦੂਰੇ ਆਪ ਨੂੰ ਚੜਨ ਲੱਗ ਗਈ।
ਤੇ ਹੈ ਤਾਂ ਵੀ ਪਸ਼ੂਆਂ ਦਾ ਬੜਾ ਬੁਰਾ ਹਾਲ ਹੋਇਆ।
ਹੁਣ ਨਾ ਗਰਮੀ ਕਰਕੇ।
ਦੇਖ ਲੈ, ਛੋਟੇ ਛੋਟੇ ਕਟਰੂ ਧਾਰਾਂ ਚੋਣ ਨੂੰ ਵੀ ਨਹੀਂ ਲੋਟ ਆਉਂਦੇ ਬਾਈ, ਐ ਤੜਫਾਏ ਪਏ ਆ ਪਸ਼ੂ, ਮੱਖੀ ਹੈ ਹੀ ਬਾਹਲੀ ਜ਼ਿਆਦੇ ਆ।
ਆ ਪੰਪ 'ਚ ਪਾਉਣੀ ਆ, ਦੇਖਿਓ, ਆ ਦੇਖੋ।
ਇਹਨੂੰ ਭਰ ਲਿਆ।
ਹਾਂ, ਇਹਨੂੰ ਭਰ ਕੇ ਪੂਰਾ ਫੁੱਲ ਕਰਕੇ ਸਾਰੇ ਮੱਝਾਂ ਤੇ ਬਾਜਾਂ ਨਾਲ ਕਟਰੂਆਂ ਤੇ ਹੋ ਜੂਗੀ।
ਇਹ ਪੰਪ ਦੇ ਨਾਲੋਂ ਵੱਡੀ ਢੋਲੀ ਜਿਹੀ ਨਾ ਪਵਾ ਲਈਏ।
ਕੁਛ ਉਹ ਬਾਅਦ ਚ ਕਰਾਂਗੇ, ਪਹਿਲਾਂ ਮੈਨੂੰ ਥੋੜਾ ਜਿਹਾ ਕਰ ਜਾਣ ਦਿਓ। ਜਦੋਂ ਨੂੰ ਉੱਡ ਜਾਣਗੇ, ਜਦੋਂ ਨੂੰ ਬੀਜ ਵਿਹਲਾ ਹੋ ਜਾਊਗਾ, ਬਸ ਉਹ ਸਾਰੇ ਬੜੀ ਢੋਲੀ ਤੇ ਪਵਾ ਲਾਂਗੇ। ਕੇਰਾਂ ਮੈਂ ਕਿਹਾ ਮੈਂ ਵੀ ਦੇਖ ਲਵਾਂ, ਤਜਰਬਾ ਕਰਕੇ ਪਤਾ ਲੱਗ ਜੂਗਾ ਵੀ ਜਾਣੇ।
ਵੀ ਪਿੰਡੇ ਤੇ ਸਾਰੇ ਛਿੜਕਿਆ ਜਾਊ।
ਹਾਂ, ਪਿੰਡੇ ਤੇ ਛਿੜਕ ਕੇ ਸਾਰੇ ਤੇ ਵੀ ਉਹ ਇਹਦੇ ਨਾਲ ਨਾ ਹੋ ਜੂਗੀ। ਆਹ ਹੋ ਗਿਆ ਤਿਆਰ। ਹਾਂ, ਸਾਰਾ ਮੈਂ ਕਿਹਾ ਲੈ ਨਿੱਕੇ।
ਹੋ ਗਿਆ ਵਿੱਚ।
ਹਾਂ ਹਾਂ, ਮਿਕਸ ਮਿਕਸ। ਮੈਨੂੰ ਇਰਾਦਾ ਮੈਂ ਕਿਹਾ ਇਕੱਲੇ ਛੋਟੇ ਕਟਰੂਆਂ ਤੇ ਪਹਿਲਾਂ ਛਿੜਕ ਦਈਏ, ਇਹ ਨਾ ਛਿੜਕਣਾ ਪਤਾ ਲੱਗ ਜੂਗਾ ਵੀ ਮੱਖੀ ਕਿੰਨੀ ਕੁ ਉੱਡਦੀ ਹੈ, ਨਾਲੇ ਤਾਂ ਪਤਾ ਲੱਗ ਜੂ ਆਪ ਨੂੰ।
ਰਿਜ਼ਲਟ ਦਾ ਪਤਾ ਲੱਗ
ਰਿਜ਼ਲਟ ਦਾ ਪਤਾ ਲੱਗ ਜੂ ਫੇਰ ਬਾਅਦ ਚ।
ਮੱਖੀ ਭੱਜ ਐਵੇਂ ਮੈਂ ਕਿਹਾ ਸਾਬਣ ਦੀ ਟਿੱਕੀ ਘੋਲ ਕੇ ਸੁੱਟ ਦੇ।
ਚੱਲ ਕੋਈ ਨਾ।
ਮੱਖੀ।
ਉਹ ਤਾਂ ਕੁਛ ਨਹੀਂ ਹੁੰਦਾ।
ਉਹ ਤਾਂ ਇਹ ਮੱਝ ਦੇ ਉੱਪਰ ਲਾਉਣਾ ਹੁੰਦਾ ਜਾਂ ਨਹੀਂ ਤੇ ਪਿੰਡੇ ਤੇ ਲਾਉਣ ਨੂੰ ਕਿਹਾ ਸੀ ਉਹਨੇ।
ਆਹੋ, ਹੈਗਾ ਤਾਂ ਦੇਖੋ ਤਾਂ ਸਹੀ ਨਾ, ਸਾਰਾ ਕੁਛ ਇਹਦੇ ਤੇ ਵੀ।
ਉੱਪਰ ਲਾਉਣਾ ਹੁੰਦਾ ਮੱਝ ਨੂੰ ਗਿੱਲੀ ਕਰਕੇ ਉੱਤੇ ਮੱਝ ਦੇ ਇਹ ਉਹ ਕਰਨਾ ਹੁੰਦਾ ਵੀ ਸਾਬਣ ਲਾ ਕੇ ਛੱਡ ਦੇਵੇ, ਮੱਖੀ ਮੁੱਖੀ ਨਹੀਂ ਬਹਿੰਦੀ ਗੀ।
ਠੀਕ ਹੈ, ਠੀਕ ਆ।
ਉਹ ਇੰਨੇ ਪਸ਼ੂਆਂ ਤੇ ਲਾਉਣਾ ਔਖਾ ਵਾ ਵੀ।
ਨਹੀਂ ਨਹੀਂ, ਤੇ ਤਾਂ ਲਾਉਣਾ ਔਖਾ ਹੋ ਜੂ।
ਕੱਟਣਾ ਤੇ
ਕਟਰੂਆਂ ਤੇ ਕੇਰਾਂ ਉਹ ਛਿੜਕਾ ਜਿਹਾ ਕਰ ਦਿੰਨੀ ਨਿੱਕਿਆਂ ਤੇ, ਪਤਾ ਲੱਗ ਜੂਗਾ ਫਿਰ ਵੀ ਉੱਡਦੀ ਆ, ਕਿੰਨੀ ਕੁ ਉੱਡਦੀ ਆ, ਕਿੰਨੀ ਕੁ ਨਹੀਂ ਹੈਗੀ।
ਹਾਂ।
ਇੰਨੇ ਨਾਲ ਫਿਰ ਆਪ ਨੂੰ ਤਜਰਬਾ ਜਿਹਾ ਆਜੂ, ਫਿਰ ਬਾਅਦ ਚ ਬੀਜ ਦਿਓ। ਹੁਣ ਕੇਰਾਂ ਦੇਖ ਲੈਂਦੇ ਆ, ਉਹਨਾਂ ਦਾ ਤਾਂ ਬੁਰਾ ਹਾਲ ਕੀਤਾ ਪਿਆ ਵਾ ਕਟਰੂਆਂ ਦਾ ਤਾਂ। ਫਿਰ ਆਪ ਤਾਂ ਹੁਣ ਪੱਖੇ ਥੱਲੇ ਬਹਿ ਜਾਂਦੇ ਆ, ਮੁੜ ਕੇ ਪਸ਼ੂਆਂ ਦਾ ਔਖਾ ਵਾ, ਕੱਟਿਆਂ ਦਾ, ਵਿਚਾਰੇ ਜਵਾਕਾਂ ਵਰਗੇ ਹੈਗੇ ਆ। ਦੇਖਦੀ। ਹਾਂਜੀ।
ਤਜਰਬਾ ਪਤਾ ਲੱਗ ਜੂਗਾ।
ਭੱਜਦੀ ਆ ਕਿ ਨਹੀਂ ਭੱਜਦੀ ਆ, ਪਤਾ ਲੱਗ ਜਾਣਾ। ਸਮੈਲ ਵੀ ਬਾਹਲੀ ਆਉਂਦੀ ਆ ਇਹਦੇ ਨਾਲ, ਸਮੈਲ ਨਾਲ ਹੀ ਉੱਡ ਜਾਣਾ ਇਹਨਾਂ ਨੇ। ਹਾਂ, ਸਮੈਲ ਨਾਲ ਹੀ ਹਟ ਜਾਣਾ ਇਹਨਾਂ ਨੇ ਪਾਉਣੋਂ। ਕੇਰਾਂ ਹੋ ਗਈ ਬਸ, ਇੰਨੇ ਨਾਲ ਹੀ ਫਰਕ ਪੈ ਜਾਣਾ। ਬਰੀਕ ਜਿਹੀ ਮੱਖੀ ਆ ਗਈ ਇਹ। ਉਹ ਮੱਖੀ ਜਿਹੜੀ ਆਪਣੇ ਆਮ ਨਾਰਮਲ ਘਰ 'ਚ ਹੁੰਦੀ ਆ, ਉਹ ਮੱਖੀ ਨਹੀਂ ਹੈਗੀ ਇਹ। ਇਹ ਪਤਾ ਨਹੀਂ ਕਿਹੋ ਜਿਹੀ ਛੋਟੀ ਛੋਟੀ ਜਿਹੀ ਆ। ਜਦੋਂ ਤਾਂ ਆਹ ਲੋ ਜਿਹੀ ਪੈਣ ਲੱਗ ਗਈ, ਗਰਮੈਸ਼ ਹੋ ਗਈ ਵੱਧ, ਹੁਣ ਇਹਨਾਂ ਨਾਲ ਸਾਰੇ ਹੋ ਜਾਣਗੇ ਕਟਰੂਆਂ ਦੇ ਸਮਾਰ ਕੇ ਚੰਗੀ ਤਰ੍ਹਾਂ ਛਿੜਕਾਅ ਹੋ ਜੂ। ਹਾਂ ਹਾਂ, ਸਮਾਰ ਕੇ ਛਿੜਕਾਅ ਹੋ ਜੂਗਾ, ਫਿਰ ਨਾ ਸੌਖਾ ਹੋ ਜਾਂਦਾ, ਇੰਨੇ ਨਾਲ ਮੱਖੀ ਸਾਰੀ ਉੱਡ ਜੂਗੀ। ਹੋਰ ਫਿਰ ਹੁਣ ਵੱਡੀ ਢੋਲੀ ਤਾਂ ਮੈਥੋਂ ਚੱਕਣ। ਚੱਲ, ਇਹ ਤਰੀਕਾ ਤਾਂ ਵਧੀਆ ਵਾ, ਦੇਖੋ ਸਾਰੀਆਂ ਮੱਖੀਆਂ ਭੱਜਦੀਆਂ ਨੇ। ਹੁਣ ਗਰਮੀ ਆ, ਕਰੀਏ ਕੀ, ਜਿਨ੍ਹਾਂ ਤੇ ਪਸ਼ੂ ਰੱਖਿਆ ਹੁਣ ਉਹਨਾਂ ਨੂੰ ਤਾਂ ਐਂ ਕਰਨਾ ਪੈਣਾ ਵਾ। ਉਧਰੋਂ ਧਾਰਾਂ ਦਾ ਟਾਈਮ ਹੁੰਦਾ, ਉਧਰੋਂ ਮੱਖੀਆਂ ਦਾ ਹੋ ਜਾਂਦਾ ਵਾ। ਇਹ ਨਾਲ ਉੱਡ ਜਾਣਗੀਆਂ ਮੱਖੀਆਂ, ਧਾਰਾਂ ਚੋਈਆਂ ਜਾਣਗੀਆਂ ਆਪਾਂ ਨੂੰ।
ਫਰਸ਼ ਤੇ ਵੀ ਛਿੜਕਿਆ ਜਾਵੇ ਤਾਂ?
ਫਰਸ਼ ਤੇ ਫਿਰ ਮੈਥੋਂ ਨਹੀਂ ਨਾ ਲੋਟ ਆਉਣਾ, ਵੱਡੀ ਢੋਲੀ ਲੈ ਲਓ, ਨਾਲ ਲਾ ਕੇ ਵਿਜੇ ਨੂੰ, ਉਹ ਨਾ ਛਿੜਕ ਦਿਓ ਸਾਰੀ, ਸਾਰੀਆਂ ਉੱਡ ਜਾਣਗੀਆਂ। ਭੱਜਦੀਆਂ, ਹਾਂ, ਇਹਦੇ ਨਾਲ ਚਲੀਆਂ ਜਾਣਗੀਆਂ ਉਹ। ਕਿਉਂ ਫਰਨੈਲ ਆ ਵਿੱਚ, ਉਹ ਸਾਬਣ ਆਗਾ, ਉਹਦੇ ਨਾਲ ਕਹਿੰਦੇ ਸਾਰੀਆਂ ਚਲੀਆਂ ਜਾਣਗੀਆਂ। ਇੰਨੇ ਨਾਲ ਚੱਲ ਧਾਰ ਚੋਣੀ ਸੌਖੀ ਹੋ ਜੂ, ਨਹੀਂ ਤਾਂ ਮਾਰ ਮਾਰ ਲੱਤਾਂ ਬਾਲਟੀਆਂ ਭੰਨ ਦਿੰਦੀਆਂ, ਦੁੱਧ ਵੀ ਡੁਲਾ ਦਿੰਦੀਆਂ ਨੇ।
ਕੋਈ ਇਹਦਾ ਨੁਕਸਾਨ ਨਹੀਂ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਇਹਨਾਂ ਦਾ ਤਾਂ।
ਇਹ ਫਰਨੈਲ ਥੱਲੇ ਸਮੈਲ ਜਿਹੀ ਆਉਂਦੀ।
ਫਰਨੈਲ ਤਾਂ ਆਪਾਂ ਆਮ ਵੀ ਹੁਣ ਪਾਈ ਦੇ ਨੇ ਪਸ਼ੂਆਂ ਤੇ, ਮਾੜਾ ਮੋਟਾ ਪਿੰਡੇ ਤੇ ਵੀ ਛਿੜਕਦੇ ਨੇ ਮੱਖੀਆਂ ਤੋਂ।
ਉਹ ਸਾਬਣ ਇੰਨਾ ਲਾਉਣਾ ਔਖਾ ਵਾ।
ਸਾਬਣ ਹੁਣ ਇੰਨੇ ਪਸ਼ੂਆਂ ਤੇ ਲੱਗਣਾ ਨਹੀਂ ਗਾ। ਹੁਣ ਇਹ ਥੋੜ੍ਹੇ ਜਿਹੇ ਨਾਲ ਹੀ ਸਾਰੇ ਪਸ਼ੂਆਂ ਦਾ ਹੋ ਜਾਣਾ ਵਾ। ਦੇਖੋ ਇੱਧਰ ਹੈ ਨਹੀਂ, ਜਮੇ ਮੱਖੀ ਹੈ ਨਹੀਂ ਕੋਈ ਵੀ।
ਆਹ ਖੜ ਗਿਆ।
ਹਨਾ, ਟਿਕ ਕੇ ਆਰਾਮਦਾਰੀ ਨਾਲ ਖੜ ਗਈਆਂ। ਉਧਰ ਕਰਿਆ ਨਹੀਂ, ਉਧਰ ਦੇਖੋ ਕਿਵੇਂ ਟੱਪਦੀਆਂ ਨੇਗੀਆਂ।
ਉਹ ਦੇਖੋ ਪੂਛਾਂ।
ਉਹ ਉਹਨਾਂ ਦੇ ਪੂਛਾਂ ਮਾਰਦੀਆਂ, ਮੌਜ ਨਾਲ ਖੜ ਗਈਆਂ ਨੇਗੀਆਂ। ਟਿਕ ਟਿਕ ਜਾਂਦੀਆਂ, ਬਸ ਐਂ ਛਿੜਕੀ, ਨਹੀਂ ਐਂ ਛਿੜਕੀ ਜਾਵੇ ਨਾ ਇਹਨਾਂ ਦੇ ਉੱਤੇ।
ਉਹ ਐਂ ਮਾਰੀ ਮਾਰੀ ਮਾਰ
ਜਿਵੇਂ ਮੌਜ ਨਾਲ ਖੜ ਜਾਂਦੀਆਂ ਟਿਕ ਕੇ ਹੁਣ।
ਤੜਫੇ ਪਏ ਸੀ। ਇੱਕ ਉਹ ਦੂਜੇ ਵਿੱਚ ਪਾ ਲਵੇ ਫਰਨੈਲ ਦੀ ਉਹ ਗੋਲੀ ਵੀ, ਹੈ ਨਾ?
ਇਹ ਫਰਨੈਲ ਵੀ ਇਹ ਲਿਕੁਇਡ ਆ, ਉਹ ਫਰਨੈਲ ਦੀਆਂ ਗੋਲੀਆਂ ਹੁੰਦੀਆਂ, ਬਸ ਇੱਕੋ ਹੀ ਗੱਲ ਹੋ ਜਾਂਦੀ ਆ।
ਜੇ ਇੱਕ ਗੋਲੀ ਕੁੱਟ ਕੇ ਹੈ ਨਾ ਵਿੱਚ ਪਾ ਲਵੇ।
ਕੱਲੀ ਗੋਲੀ ਪਾ ਲਵੇ ਉਹ ਵੀ ਵਧੀਆ, ਸਾਬਣ ਇਹ ਨਾਲ ਪਾ ਲਵੇ, ਜਿਹੜੇ ਸਾਬਣ ਗਿਆ ਬਸ ਇਹ ਹਵਾ 'ਚ ਭਰ ਕੇ। ਇਹ ਝੋਟੀਆਂ ਹਜੇ ਥੋੜ੍ਹਾ ਜਿਹਾ ਕਰਨਗੀਆਂ, ਡਰਦੀਆਂ ਨੇ। ਟਿਕ ਜਾ, ਟਿਕ ਜਾ, ਫਿਰ ਮੁੜ ਕੇ ਖੜੀਆਂ ਹੀ ਰਹਿਣਾ, ਟਿਕ ਕੇ ਹਿੱਲਣਾ ਵੀ ਨਹੀਂ।
ਮੈਂ ਕਿਹਾ ਇੱਕ ਪੰਪ ਤੇ ਸਾਰੀਆਂ?
ਸਾਰੀਆਂ, ਸਾਰੀਆਂ ਮੱਝਾਂ ਤੇ, ਸਾਰੀਆਂ ਤੇ।
ਇੱਕ ਪੰਪ ਤੇ ਛਿੜਕਿਆ ਜਾਵੇ।
ਸਾਰੀਆਂ ਮੱਝਾਂ ਨੂੰ ਇੱਕ ਪੰਪ ਨਾਲ ਹੀ ਬਸ ਸਰ ਜਾਂਦਾ ਵਾ। ਟਿਕ ਜਾ, ਟਿਕ ਜਾ। ਹਾਂ, ਲੱਤਾਂ ਲੁੱਤਾਂ ਤੇ ਕੇਰਾਂ ਵੱਜ ਜੇ ਫਿਰ ਉਹ ਨਹੀਂ ਕਰਦੀਆਂ ਹੈਗੀਆਂ। ਖਾਣਗੀਆਂ ਨੇ ਇਹ ਦਵਾਈ ਚ ਮਾੜੀ ਮੋਟੀ ਪਿੰਡੇ ਤੇ ਰਹਿ ਜੂ ਇਹਨਾਂ ਤੇ ਫਰਨੈਲ ਜਿਹੀ ਦੀ।
ਧਾਰਾਂ ਚੋਈਆਂ ਜਾਣਗੀਆਂ।
ਟਿਕ ਕੇ ਖੜ ਗਈਆਂ, ਬਸ ਇੱਧਰਲੀਆਂ ਤੇ ਰਹਿ ਗਈਆਂ। ਹਾਂਜੀ।
ਦੇਖਿਓ ਸਾਰੇ ਜਣੇ।
ਸਹੀ ਗੱਲ ਆ, ਨਹੀਂ ਇਹਦੇ ਨਾਲ ਕਰਾਂਗੇ ਤਾਂ ਫਿਰ ਪਤਾ ਤਾਂ ਫੇਰ ਹੀ ਲੱਗੂਗਾ। ਖਤਮ ਹੋ ਗਿਆ ਹੁਣ ਇਹ।
ਖੁਸ਼ਕ ਹੁੰਦੀ ਆ ਇਹ ਥੋੜ੍ਹੀ ਜਿਹੀ।
ਉਹ ਤਾਂ ਹੈਗਾ ਵਾ, ਇੰਨਾ ਆਪਾਂ ਕਿਹੜਾ ਜ਼ਿਆਦਾ ਪਾਉਣਾ ਵਾ, ਆਪਾਂ ਤਾਂ ਸਿਰਫ ਇੱਕ ਸਮੈਲ ਦੇ ਲਈ ਪਾਉਣੀ ਹੈ ਤਾਂ।
ਅੱਛਾ, ਉਹ ਸਾਬਣ ਪਾਇਆ।
ਸਾਬਣ।
ਜਾਂ ਬਾਈਆਂ ਨੂੰ ਵੀ ਕਈ ਵਾਰ ਬਣਾ ਕੇ ਪਾ ਲੈਣ।
ਆਹ ਦੇਖੋ। ਆਹ ਕਰੋ, ਆਹ ਸਾਬਣ ਆ।
ਸਾਬਣ ਆ ਬਾਈ, ਤੇ ਇਹ ਸਾਬਣ ਨੂੰ ਥੋੜ੍ਹਾ ਜਿਹਾ ਹੀ ਮੰਨ ਲਓ ਕੱਦੂਕਸ ਕਰਿਆ ਸੀ ਇੱਕ ਸਾਈਡ ਜੀ ਤੋਂ, ਤੇ ਦੋ ਤਿੰਨ ਕੁ ਚੂੰਡੀਆਂ ਜਿਹੀਆਂ ਪਾਈਆਂ ਘੋਲ ਕੇ ਇਹਦੀਆਂ।
ਬਸ ਬਸ, ਇੰਨਾ ਕੁ, ਹਾਂ ਹਾਂ।
ਤੇ
ਸੀਗਾ।
ਇਹਨਾਂ ਦੇ ਵੀ ਕਰ ਦਿਓ।
ਕਰੂੰਗੀ, ਕਰੂੰਗੀ, ਪਹਿਲਾਂ ਮੱਝਾਂ ਦੋ ਕੁ ਰਹਿੰਦੀਆਂ ਇੱਧਰਲੀਆਂ। ਆਹੀ ਰਹਿੰਦੀਆਂ ਦੋ ਕੁ। ਢੱਕਣ ਨਹੀਂ ਸੀ ਸਹੀ ਲੱਗਿਆ ਇਹਦਾ ਹੁਣ। ਢੱਕਣ ਸਹੀ ਨਹੀਂ ਸੀ ਲੱਗਿਆ, ਹਵਾ ਨਿਕਲਦੀ ਸੀ ਬਾਹਰ। ਪੰਪ ਇਹ ਵਧੀਆ, ਵੱਡੀ ਢੋਲੀ ਚੱਕਣ ਨਾਲੋਂ ਫਿਰ ਅਗਲੀ ਆਪ ਹੀ ਬੁੜੀ ਤਾਂ ਕੱਲੀ ਜਾਣੀ ਕਰ ਲੈਂਦੀ ਆ। ਫਿਰ ਢੋਲੀ ਚੱਕਣੀ ਸਾਡੇ ਵਰਗੇ ਨੂੰ ਔਖੀ ਆ ਅਗਲਾ, ਤਾਂ ਹੀ ਤਾਂ ਮੈਂ ਕਹਿੰਦੀ ਫਿਰ ਸਾਡੇ ਵਰਗੇ ਨੂੰ ਢੋਲੀ ਚੱਕਣੀ ਔਖੀ ਆ। ਹੁਣ ਆਹ ਤਾਂ ਸੌਖਾ ਵਾ, ਚੁੱਪ ਕਰਕੇ ਧਾਰਾਂ ਚੋਣ ਤੋਂ ਪਹਿਲਾਂ 2 ਕੁ ਮਿੰਟ ਪਹਿਲਾਂ ਚੱਕੋ, ਪਾ ਲਓ ਫਰਨੈਲ ਵਿੱਚ, ਝਾਸੋ। ਨਾ ਨਾ, ਆਰਾਮ ਨਾਲ, ਆਰਾਮ ਨਾਲ, ਇੱਕ ਪੰਪ ਨਾਲ ਸਾਰੇ ਪਸ਼ੂਆਂ ਦਾ ਵਧੀਆ ਸਰ ਜਾਂਦਾ।
ਮੈਂ ਮਾੜਾ ਮਾੜਾ ਐਂ ਛਿੜਕ ਦੇ ਥੱਲੇ ਪੈਰਾਂ ਪੂਰਾਂ ਤੇ।
ਪੈਰਾਂ ਪੂਰਾਂ ਤੇ ਸਾਰੇ ਪਿੰਡੇ ਤੇ ਕੋਈ ਮੱਖੀ ਨਹੀਂ ਹੈਗੀ, ਸਾਰੀਆਂ ਬਾਹਰ ਉੱਡਦੀਆਂ।
ਉਹਦਾ ਮੈਂ ਕਰ ਦਿੰਦਾ ਸਪਰੇ।
ਮੈਂ ਤਾਂ ਉਹਨੂੰ ਪ੍ਰੈਸ਼ਰ ਨਹੀਂ ਪੈਂਦਾ ਜ਼ੋਰ, ਹਵਾ ਨਹੀਂ ਭਰੀ ਜਾਂਦੀ ਸੀ।
ਚੀਜ਼ ਤਾਂ ਵਧੀਆ ਇਹ।
ਚੀਜ਼ ਬਹੁਤ ਵਧੀਆ ਵਾ। ਛੇਤੀ ਹੋ ਜਾਂਦੀ ਹੈ। ਵੱਡੀ ਢੋਲੀ ਚੱਕਣੀ ਔਖੀ ਆ। ਫਿਰ ਵੀ
ਐਂ ਮਾੜਾ ਮਾੜਾ ਜਿਹਾ ਬਸ ਮਾਰ ਦੇਵੇ।
ਫਿਰ ਵੀ ਇਹਨੂੰ ਕਹਾਂਗੇ।
ਹੈ ਤਾਂ ਚੀਜ਼ ਵਧੀਆ। ਦੇਖ, ਜਿੱਥੇ ਬਹਿੰਦੀਆਂ ਇੱਥੇ ਕਮਰੋੜ ਕਮਰਾੜ ਜੀ ਤੇ ਬਾਹਲੀਆਂ ਬਹਿੰਦੀਆਂ, ਉੱਪਰ ਉੱਪਰ ਛਿੜਕਿਆ ਜਾਵੇ, ਥੱਲੇ ਆ ਪੈਰਾਂ ਪੂਰਾਂ ਤੇ ਵੱਜ ਜਾਂਦਾ। ਤੇ ਇਹਦੇ ਨਾਲ ਲੱਗਦਾ ਕੀ ਆ, ਐਂ ਥੋੜ੍ਹਾ ਥੋੜ੍ਹਾ ਛਿੜਕ ਦਿੰਦਾ ਬੰਦਾ। ਇਹ 'ਚ ਹਵਾ ਜੀ ਕੇਰਾਂ ਭਰ ਕੇ। ਬਾਸਨਾ ਤਾਂ ਦੂਰ ਤੱਕ ਆਉਂਦੀ ਆ।
ਇਹਦੇ ਨਾਲ ਹੀ ਬਸ ਮੱਖੀ ਨੇ ਭੱਜਣਾ।
ਇੰਨੇ ਕੁ ਨਾਲ ਹੀ, ਨਹੀਂ ਤਾਂ ਤੜਫ ਹੀ ਜਾਂਦੇ ਸੀ ਪਸ਼ੂ, ਦੇਖੇ ਨਹੀਂ ਜਾਂਦੇ ਯਾਰ।
ਟੱਕੇ ਖਾ ਲੈਂਦੀਆਂ ਵਧੀਆ ਹੁਣ ਮੌਜ ਨਾਲ।
ਮੈਂ ਇਹ ਤਰੀਕੇ ਦਾ ਪਤਾ ਲੱਗ ਗਿਆ ਵੀ ਅਜ਼ਮਾਇਆ ਵਾ ਤਰੀਕਾ ਵੀ ਵਧੀਆ ਚੀਜ਼ ਆ। ਥੋੜ੍ਹਾ ਜਿਹਾ ਸਾਬਣ ਗ੍ਰਾਈਂਡ ਕਰਕੇ ਉਹਨੂੰ ਵਿੱਚ ਘੋਲ ਲਓ, ਐਂ ਮੂੰਹ ਮਾਂ ਤੇ ਜਿੱਥੇ ਇਹਨਾਂ ਦਾ ਨਹੀਂ ਜਾਂਦਾ, ਨਹੀਂ ਤਾਂ ਖਾ ਜਾਂਦੀਆਂ ਇਹ। ਨਹੀਂ ਤਾਂ ਪਸ਼ੂ ਪੂਛ ਨਾਲ ਉਡਾਈ ਜਾਂਦਾ, ਹੁਣ ਜਿੱਥੇ ਤੱਕ ਪੂਛ ਜਾਂਦੀ ਨਹੀਂ ਪਸ਼ੂ ਦੀ।
ਮੈਂ ਕਿਹਾ ਕੋਈ ਪਸ਼ੂ ਦੀ ਬੇਆਰਾਮੀ, ਦੁੱਧ ਵੀ ਘੱਟ ਦਿੰਦੀਆਂ ਨੇ।
ਦੁੱਧ ਤਾਂ ਘੱਟ ਦੇਣਾ ਹੀ ਆ ਜਦੋਂ ਟੇਕ ਹੀ ਨਹੀਂ ਵਿਚਾਰੀਆਂ ਨੂੰ। ਨਾ ਆਹ ਖੌਲੀਆਂ ਖਾਲੀਆਂ ਤੇ ਇੱਥੇ ਸਾਰੇ ਛਿੜਕੀ ਜਾਂਦੇ ਆ, ਤੌਂਕਾ ਤੌਂਕਾ ਇਹਦੇ ਨਾਲ ਸਮੈਲ ਨਾਲ ਆ ਜਾਂਦਾ। ਵਧੀਆ ਚੀਜ਼ ਆ ਪੂਰੀ। ਨਾ ਇਹਦਾ ਕੋਈ ਪੱਠਿਆਂ ਪੁੱਠਿਆਂ 'ਚ ਪੈ ਜੇ ਨੁਕਸਾਨ ਨਹੀਂ ਕੋਈ। ਲੈ ਆਹ ਦੇਖ, ਸਭ ਨਿਕਲ ਗਈਆਂ ਬਾਹਰ, ਹਨਾ। ਜ਼ਰੂਰ ਅਜ਼ਮਾ ਕੇ ਦੇਖਿਓ ਬਾਈ, ਨਾਲੇ ਸਸਤਾ ਵਾ, ਨਾਲੇ ਆਸਾਨ ਤਰੀਕਾ, ਨਾਲੇ ਇਹਦਾ ਕੋਈ ਐਂ ਨਹੀਂ ਹੈਗਾ ਵੀ ਕੋਈ ਨੁਕਸਾਨ ਨਹੀਂ ਹੈਗਾ ਪਸ਼ੂਆਂ ਨੂੰ, ਚਾਹੇ।
ਨਾ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਲੈ ਬਾਹਲੇ ਤੜਫਾਏ ਪਏ ਸੀ ਐ ਪੈਰਾਂ ਪੂਰਾਂ ਦੇ ਵਿਚਾਰੇ। ਇਹਦਾ ਆਪ ਹੀ ਨਹੀਂ ਹਿਲਦੇ ਪਸ਼ੂ, ਆਰਾਮਦਾਰੀ ਨਾਲ ਖੜ ਜਾਂਦੇ ਆ ਥੱਲੇ ਸੜਕ ਦੀ ਐ ਸਾਈਡਾਂ ਸੂਡਾਂ ਤੇ।
ਸ਼ਾਮ ਨੂੰ ਧਾਰਾਂ ਚੋਣ ਫਿਰ ਤਾਂ ਬਾਹਲਾ ਜ਼ਿਆਦਾ ਹੋ ਜਾਂਦਾ।
ਇੱਧਰ ਜਿਹੜੀ ਸਾਈਡ ਤੇ ਆ ਜਾਂਦੇ ਇਹਨਾਂ ਨੂੰ ਤਾਂ ਬੜਾ ਤੰਗ ਕਰਦੀਆਂ ਨਾ।
ਇੱਕ ਮੂਹਰੇ ਹੋਈ ਮੂਹਰੇ
ਪੈ ਜੇ ਕੋਈ ਚੱਕਰ ਨਹੀਂ ਇਹਦਾ, ਨਾ ਇਹ ਪਸ਼ੂ ਦੇ ਅੱਖ ਉੱਖ ਤੇ ਮੂੰਹ ਤੇ ਇਹਦਾ ਕੋਈ ਡਰ ਨਹੀਂ ਹੈਗਾ ਗਾ। ਜ਼ਰੂਰ ਅਜਮਾ ਕੇ ਦੇਖਿਓ ਬਾਈ ਤਰੀਕਾ, ਦੇਸੀ ਤਰੀਕਾ ਵਾ, ਨਾ ਇਹ ਕੋਈ ਨੁਕਸਾਨ ਨਹੀਂ ਹੈਗਾ, ਨਾ ਕੋਈ ਆਪਣਾ ਖਰਚਾ ਇਹਦੇ ਨਾਲ ਕੋਈ ਬਾਹਲਾ। ਊਂ ਸਾਬਣ ਲਾਉਣ ਨੂੰ ਟਾਈਮ ਬਹੁਤ ਲੱਗ ਜੂਗਾ, ਪਹਿਲਾਂ ਪਸ਼ੂ ਨਵਾਵਾਂਗੇ ਫਿਰ ਸਾਬਣ ਹਨਾ, ਥੱਲਿਓ ਗਿੱਲਾ ਹੋ ਜਾਂਦਾ, ਗਿੱਲੇ ਥਾਂ 'ਚ ਉਦੋਂ ਬਾਹਲੀ ਮੱਖੀ ਆਉਂਦੀ ਆ ਠੰਡੇ ਥਾਂ ਨੂੰ।
ਵੀਰੇ ਇੱਕ ਤਾਂ ਮੱਛਰ ਵੀ ਜ਼ਿਆਦਾ ਹੋ ਜਾਂਦਾ ਵਾ।
ਆ ਹੁਣ ਸਾਰਿਆਂ ਤੇ ਛਿੜਕਤੀ ਤੇ ਕੱਲ੍ਹ ਨੂੰ ਇੱਕ ਵਾਰੀ ਫੇਰ ਮਾਰ ਦਾਂਗੇ ਨਵਾ ਕੇ ਜਦੋਂ ਬਾਅਦ 'ਚ। ਆ ਜਿੱਥੇ ਬੈਠੀਆਂ ਨਾ ਇਹ, ਨਾ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਬਹਿੰਦੀਆਂ ਦੇਖ ਲਾ ਉੱਡ ਉੱਡ ਕੇ ਹੁਣ ਆਹ ਖੁਰਲੀ ਤੇ ਪਸ਼ੂਆਂ ਤੋਂ ਉੱਡ ਕੇ ਆ ਗਈਆਂ ਤੇ ਉੱਥੇ ਸੜਕ ਤੇ ਆਹ ਖੁਰਲੀ ਤੇ ਕੰਧਾਂ ਤੇ ਬਹਿ ਗਈਆਂ, ਤਾਰਾਂ ਤੇ ਬਹਿ ਗਈਆਂ ਤੇ ਹੁਣ ਸਾਰੇ ਛਿੜਕੀਆਂ ਜਾਣਗੀਆਂ ਇਹ ਥੱਲੇ, ਭੱਜ ਜਾਣਗੀਆਂ ਆਪੇ ਬਾਹਰ।
ਮੱਝਾਂ ਸਾਰੀਆਂ ਮੌਜ ਨਾਲ ਖੜ ਗਈਆਂ।
ਮੱਝਾਂ ਦੇਖ ਲੈ ਖੜ ਗਈਆਂ ਨਾ।
ਦੇਖੋ ਜਮਾਂ ਟਿਕੀਆਂ, ਕੋਈ ਨਹੀਂ ਦੂਸਰੀ ਹਲਾਉਂਦੀਆਂ।
ਨਹੀਂ ਵਧੀਆ ਤਰੀਕਾ ਵਾ, ਜ਼ਰੂਰ ਅਜਮਾ ਕੇ ਦੇਖਿਓ। ਮੈਂ ਕਿਹਾ ਕਦੇ ਐ ਨਹੀਂ ਸਾਬਣ ਜਾਂ ਘੋਲੀ ਜਾਂਦੀ ਆ।
ਨਹੀਂ ਨਹੀਂ ਨਹੀਂ, ਮੈਂ ਦੇਖਿਆ ਸੀ ਰਾਤ, ਵੀਡੀਓ ਦੇਖੀ ਸੀ, ਬਾਈ ਬਾਈ ਦਿਖਾਉਂਦਾ ਸੀ ਕੋਈ।
ਅੱਛਾ, ਵੀਡੀਓ ਦੇਖੀ ਸੀ, ਆਪਾਂ ਵੀ ਵੀਡੀਓ ਪਾ ਕੇ ਗਾਂਹ ਦਾ ਲਿਆ ਉਧਰ ਬਾਹਰ ਕੱਟੇ ਕੁੱਟੇ ਦੇ ਸਾਰੇ ਦੇ ਛਿੜਕ ਦਈਏ।
ਹਾਂ, ਉਹ ਕੱਟੇ ਤੇ ਮੋਰੋ ਕੰਨਾ ਕੱਟਾ ਵਾ ਥੋੜਾ ਜਿਹਾ ਬਾਹਲਾ।
ਇਹ ਕਰਦੀਆਂ ਸ਼ਾਮ ਨੂੰ ਹੀ ਤੰਗ ਆ,
ਸ਼ਾਮ ਨੂੰ ਫਿਰ ਜ਼ਿਆਦਾ ਹੋ ਜਾਂਦਾ ਵਾ।
2-2:30 ਵਜੇ ਤੋਂ ਬਾਅਦ ਨਾ।
ਆ ਦੇਖੋ ਕੀ ਕਰਦਾ ਵਾ,
ਇੱਕ ਇੱਥੇ ਖੇਤ ਦਾ ਕਰਕੇ ਚੜ੍ਹਨੀ ਤਾਂ ਆਪਣੇ ਜ਼ਿਆਦੇ ਆਉਂਦੀਆਂ, ਪਿੰਡਾਂ 'ਚ ਹਜੇ ਘੱਟ ਜਾਂਦਾ ਬਾਈ।
ਥੋੜਾ ਜ਼ਿਆਦਾ ਹੋ ਜਾਂਦਾ ਫਿਰ ਮੱਛਰ।
ਇੱਥੇ ਜਿਵੇਂ ਖੇਤ ਬਾਹਰ ਖੇਤਾਂ 'ਚੋਂ ਪਤਾ ਨਹੀਂ ਕਿੱਥੋਂ ਆਉਂਦਾ ਇਹ ਮੱਖ ਜਿਹਾ, ਖੇਤ ਦਾ ਕਰਕੇ ਥੋੜ੍ਹਾ ਜਿਹਾ ਵੱਧ ਆ, ਹਜੇ ਪਿੰਡਾਂ 'ਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਪਿੰਡਾਂ 'ਚ ਕੰਧਾਂ ਕੁੰਧਾਂ ਹੁੰਦੀਆਂ ਘੱਟ ਵੱਧ, ਜਿਵੇਂ ਆਪਾਂ ਕਹਿੰਦੇ ਪਿੰਡਾਂ 'ਚ ਮੱਛਰ ਘੱਟ ਹੁੰਦਾ ਵਾ।
ਖੇਤ ਦਾ ਸ਼ੌਕ ਵੀ ਬਥੇਰਾ ਵਾ, ਆਰਾਮਦਾਰੀ ਵੀ ਆ ਤੇ ਮੱਛਰ ਵੀ ਇੱਥੇ ਬਹੁਤ ਜ਼ਿਆਦਾ ਹੁੰਦਾ ਵਾ।
ਚਲੋ ਉਦੋਂ ਫਿਰ ਮੱਛਰਦਾਨੀ ਲਾਵਾਂਗੇ ਹਜੇ ਤਾਂ।
ਮੱਛਰਦਾਨੀ ਜੇ ਹੁਣ ਲਾ ਦੇਵਾਂਗੇ, ਹੁਣ ਅੰਦਰ ਹੁਮਸ ਜਿਹੀ ਬਣ ਜਾਣੀ ਆ, ਪਸ਼ੂਆਂ ਨੂੰ ਖੁੱਲ੍ਹੀ ਹਵਾ ਨਹੀਂ ਆਉਂਦੀ ਕਿ ਹੁਣ ਚੱਲ ਇੱਧਰੋਂ ਹਵਾ ਜਾਂਦੀ ਆ, ਕ੍ਰੋਸ ਹੁੰਦੀ ਆ। ਜੇ ਮੱਛਰਦਾਨੀ ਲਾਵਾਂਗੇ ਉਹਦੇ ਨਾਲ ਫਿਰ ਛੱਡ ਕੇ ਰੱਖਾਂਗੇ ਬਾਈ ਅੰਦਰ, ਫਿਰ ਹੁਮਸ ਜਿਹੀ ਬਣ ਜਾਂਦੀ ਆ,
ਉਹ ਫਿਰ ਉਦੋਂ ਲਾਉਣੀ ਪਊਗੀ ਮਹੀਨਾ ਖੰਡ 15-20 ਦਿਨ, ਜਦੋਂ ਜ਼ਿਆਦਾ ਮੱਛਰ ਹੋਊ।
ਉਹ ਤਾਂ ਜ਼ਿਆਦਾ ਇੱਧਰ। ਤੇ ਵੀ ਆਏ ਆ ਕਈ ਵੀਰ ਮੇਰੇ ਸ਼ਹਿਰਾਂ 'ਚ ਕਹਿੰਦੇ ਦੁੱਧ ਨਹੀਂ ਮਿਲਦਾ ਸਾਨੂੰ ਪਿਓਰ। ਮੈਂ ਤਾਂ ਹੁਣ ਵੇਰਕਾ ਨੂੰ ਚੱਲਦਾ ਵਾ, ਫਾਰਮ 'ਤੇ ਜਾਂਦਾ, ਵਧੀਆ ਰੇਟ ਬਣੀ ਜਾਂਦਾ ਹਨਾ। ਚੱਲ ਹੁਣ ਇੱਕ ਮੇਰੇ ਵੀਰ ਇੱਕ ਭਰਾ ਕਹਿ ਦਿੰਦੇ ਸਾਨੂੰ ਵਧੀਆ ਦੁੱਧ ਨਹੀਂ ਮਿਲਦਾ। ਹੁਣ ਅਸੀਂ ਰਾਏਕੋਟ ਇੱਕ ਨਵਾਂ ਕੰਮ ਸ਼ੁਰੂ ਕਰਨ ਲੱਗੇ ਹਾਂ, ਜ਼ਰੂਰ ਸਾਥ ਦਿਓ ਬਾਈ। ਵਧੀਆ ਜਿਵੇਂ ਦੁੱਧ ਚੋਇਆ ਚਵਾਇਆ ਹੋਊਗਾ ਉਵੇਂ ਅਸੀਂ ਲੈ ਕੇ ਜਾਵਾਂਗੇ। ਰਾਏਕੋਟ ਦੁਕਾਨ ਕਰੀ ਆ ਅਸੀਂ ਆਪਣੇ ਡੇਅਰੀ ਫਾਰਮ ਤੇ, ਦੁੱਧ ਇਕੱਠਾ ਕਰਕੇ ਨਹੀਂ, ਬਸ ਆਪਦਾ ਹੀ ਜਿੰਨਾ ਹੈਗਾ ਵਾ ਇਹ ਲਾਗਤ ਦੇ ਅਨੁਸਾਰ ਅਸੀਂ ਰਾਏਕੋਟ ਲੈ ਕੇ ਜਾਵਾਂਗੇ। ਦਹੀਂ ਵੀ ਚਾਟੀ ਵਾਲੀ, ਆਪਣੇ ਲੱਸੀ ਚਾਟੀ ਵਾਲੀ, ਦਹੀਂ ਅਤੇ ਦੁੱਧ ਜੇ ਕਿਸੇ ਵੀਰ ਭਰਾ ਨੂੰ ਲੋੜ ਆ, ਜੇ ਹਾਂ
ਜੇ ਆਰਡਰ 'ਤੇ ਕਿਸੇ ਨੇ ਹੋਰ ਚੀਜ਼ ਬਣਵਾਉਣੀ ਹੈ, ਕੋਈ ਮਠਿਆਈ ਖੋਆ, ਉਹ ਸਾਨੂੰ ਆਰਡਰ ਦੇ ਕੇ ਤਿਆਰ ਕਰਵਾ ਸਕਦੇ।
ਆਰਡਰ 'ਤੇ ਅਸੀਂ ਤਿਆਰ ਕਰ ਸਕਦੇ ਹਾਂ ਵੀਰੇ ਪਨੀਰ, ਦਹੀਂ ਅਤੇ ਸਾਰਾ ਕੁਛ। ਇਹ ਅਸੀਂ ਉੱਥੇ ਰਾਏਕੋਟ ਦੁਕਾਨ ਸ਼ੁਰੂ ਕਰੀ ਆ, ਉਹ ਤੁਹਾਨੂੰ ਦਿਖਾਵਾਂਗੇ। ਤਾਂ ਹੀ 2-3 ਦਿਨ ਦੇ ਉੱਧਰ ਬਿਜੀ ਸੀਗੇ। ਮੈਂ ਕਿਹਾ ਵੀਰ ਭਰਾ ਬਹੁਤ ਕਹਿੰਦੇ ਸੀ ਸਾਨੂੰ ਸ਼ਹਿਰ ਦੇ ਵਿੱਚ ਦੁੱਧ ਨਹੀਂ ਮਿਲਦਾ ਹੈ ਨਾ, ਵੀ ਪਿਓਰ ਦੁੱਧ ਬਣ ਕੇ ਬਹੁਤ ਆਉਂਦਾ ਵਾ, ਵੀ ਸਾਨੂੰ ਪਿਓਰ ਦੁੱਧ ਚਾਹੀਦਾ ਵਾ। ਤੇ ਉਹਨਾਂ ਨੇ ਜ਼ਿਆਦਾ ਜ਼ੋਰ ਪਾਇਆ ਤੇ ਹੁਣ ਮੈਂ ਉੱਥੇ ਦੁਕਾਨ ਕਰੀ ਆ 2 ਘੰਟੇ ਸਵੇਰਿਓਂ, 2 ਘੰਟੇ ਸ਼ਾਮ ਨੂੰ। ਤੇ ਵੀ ਆਪਾਂ ਸ਼ੁਰੂ ਕਰਦੇ ਹਾਂ, ਜਿਹੜੇ ਵਧੀਆ ਖਾਣ ਪੀਣ ਦੇ ਵੀਰ ਚਾਹਵਾਨ ਆ ਹਨਾ, ਥੋੜ੍ਹਾ ਘੱਟ ਖਾਓ, ਪਿਓਰ ਖਾਓ। ਵੀ ਜਿਨ੍ਹਾਂ ਨੂੰ ਜ਼ਰੂਰਤ ਆ ਉਹ ਆਪਦਾ ਉੱਥੇ ਰਾਏਕੋਟ ਆ ਕੇ ਸਾਡੇ ਨਾਲ ਸੰਪਰਕ ਕਰ ਲੈਣ। ਰਾਏਕੋਟ ਥਾਣੇ ਕੋਲੋਂ ਜਦੋਂ ਆਪਾਂ ਬਾਜ਼ਾਰ 'ਚ ਨੂੰ ਵੜਦੇ ਹਾਂ, ਉੱਥੇ ਹਰਜੀਤ ਡੇਅਰੀ ਫਾਰਮ ਅਸੀਂ ਸ਼ੁਰੂ ਕਰਿਆ ਵਾ। ਪੂਰਾ ਪਿਓਰ ਦੁੱਧ ਹੋਊ ਬਾਈ, ਕੋਲੇ ਬੈਠ ਕੇ ਫੈਂਟ ਲਾ ਸਕਦਾ, ਫੈਂਟ ਗ੍ਰੈਵਿਟੀ ਲਾ ਸਕਦਾ, ਮਸ਼ੀਨ ਰੱਖੀ ਵੀ ਆ। ਤੇ ਜਿਹਨੇ ਲੈ ਕੇ ਜਾਣਾ ਪੂਰਾ ਚੈੱਕ ਕਰਕੇ ਲਿਜਾ।
ਭੈਣਾਂ ਨੂੰ ਬੇਨਤੀ ਕਰਦੀ ਹਾਂ, ਅਸੀਂ ਨਵਾਂ ਬਿਜ਼ਨਸ ਸ਼ੁਰੂ ਕਰ ਰਹੇ ਹਾਂ ਦੁੱਧ ਦਾ ਵੀਰ ਜੀ। ਭੈਣੋ, ਜਿਹਨੂੰ ਵੀ ਦੁੱਧ, ਦਹੀਂ, ਲੱਸੀ, ਖੋਆ ਜਾਂ ਮਠਿਆਈ ਦੀ ਲੋੜ ਆ, ਸਾਨੂੰ ਸਾਡੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਸਾਨੂੰ ਜ਼ਰੂਰ ਦੱਸਿਓ, ਔਡਰ ਦਿਓ। ਅਸੀਂ ਲੋੜ ਮੁਤਾਬਕ ਚੀਜ਼ ਤਿਆਰ ਕਰਾਂਗੇ, ਅਸੀਂ ਫਾਲਤੂ ਚੀਜ਼ ਤਿਆਰ ਕਰਕੇ ਨਹੀਂ ਰੱਖਣੀ। ਜਦੋਂ ਸਾਨੂੰ ਔਡਰ ਆਉਂਦਾ ਸੀ ਉਹੀ ਚੀਜ਼ ਉਨੀ ਤਿਆਰ ਕਰਨੀ ਆ ਜਿੰਨੀ ਆਪਦੀ ਅਗਲੇ ਨੂੰ ਚਾਹੀਦੀ ਜ਼ਰੂਰਤ ਆ ਗਈ। ਬਾਹਲਾ ਅਸੀਂ ਨਹੀਂ ਕਰਨਾ ਹੈਗਾ ਜ਼ਿਆਦਾ। ਹੁਣ 2-3 ਦਿਨ ਹੋ ਗਏ ਸਾਨੂੰ ਉੱਧਰ ਭੱਜ ਨੱਠ ਸੀ, ਸਾਤੋਂ ਤਾਂ ਸੋ ਨਾਲ ਕੋਈ ਸੰਪਰਕ ਨਹੀਂ ਹੋਇਆ। ਇਸ ਕਰਕੇ ਅੱਜ ਤੁਹਾਨੂੰ ਸਪੈਸ਼ਲ ਦੱਸ ਰਹੇ ਹਾਂ ਵੀ ਸਾਡੀ ਦੁਕਾਨ ਉੱਧਰ ਸ਼ੁਰੂ ਕੀਤੀ ਆ। ਸਾਨੂੰ ਸਾਰੇ ਭੈਣ ਭਾਈਆਂ ਦਾ ਸਹਿਯੋਗ ਦੀ ਲੋੜ ਆ, ਸਾਡਾ ਵੱਧ ਤੋਂ ਵੱਧ ਸਾਥ ਦਿਓ ਬਾਈ ਜੀ। ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ।
ਆਪ ਵੀਰੇ ਰਾਏਕੋਟ ਕਰਿਆ ਸ਼ੁਰੂ ਕੰਮ, ਨੱਥੋਵਾਲ ਮਿਲਕ ਸੈਂਟਰ, ਇੱਕ ਨੰਬਰ ਪੂਰਾ ਐਨ ਪਿਓਰ ਚੀਜ਼ ਆਪਾਂ ਲੈ ਕੇ ਆਵਾਂਗੇ। ਇਹ ਥਾਣੇ ਕੋਲੋਂ ਅੰਦਰ ਆ, ਜਿੱਥੇ ਆਪਾਂ ਥਾਣੇ ਕੋਲੋਂ ਅੰਦਰ ਬਾਜ਼ਾਰ 'ਚ ਨੂੰ ਐਂਟਰ ਕਰਦੇ ਆ। ਆ ਬੈਠਾ ਬਿੰਦਰ।
ਹਾਂਜੀ ਵੀਰ ਜੀ, ਅਸੀਂ ਦੁਕਾਨ ਖੋਲ੍ਹੀ ਡੇਅਰੀ ਤੇ ਸਾਡਾ ਫਾਰਮ ਹੈਗਾ ਨੱਥੋਵਾਲ ਤੇ ਅਸੀਂ ਦੁੱਧ ਦਾ ਕੰਮ ਸ਼ੁਰੂ ਕੀਤਾ ਰਾਏਕੋਟ। ਤੇ ਕੱਲ੍ਹ ਤੋਂ ਅਸੀਂ ਪਹਿਲੇ ਦਿਨ ਸ਼ੁਰੂ ਕਰ ਦੇਣਾ, ਸਵੇਰੇ ਮਾਰਨਿੰਗ ਆਵਾਂਗੇ ਦੁੱਧ ਲੈ ਕੇ ਤੇ ਤਾਜ਼ਾ ਦੁੱਧ, ਵਧੀਆ ਦੁੱਧ, ਮੱਝਾਂ ਦਾ ਇੱਕ ਨੰਬਰ ਦੁੱਧ ਵੇਚਾਂਗੇ ਇੱਥੇ।
2 ਘੰਟੇ ਸਵੇਰੇ।